ਗੂੰਗੋ ਸਾਕਰ ਕਹਾਂ ਬਖਾਨੇ। ਕਿ ਜਿਸ ਜੀਵ ਤੇ ਪ੍ਰਭੂ ਦੀ ਕਿਰਪਾ ਹੁੰਦੀ ਹੈ, ਉਹ ਪ੍ਰਭੂ ਦੇ ਪਰਮ ਆਨੰਦ ਨੂੰ ਜਾਣਦਾ ਹੈ। ਜਿਵੇਂ ਗੂੰਗਾ ਜੀਵ ਸ਼ੱਕਰ ਖਾ ਕੇ ਉਸ ਦਾ ਸਵਾਦ ਬਿਆਨ ਨਹੀਂ ਕਰ ਸਕਦਾ, ਇਸੇ ਪ੍ਰਕਾਰ ਪ੍ਰਭੂ ਦਾ ਆਨੰਦ ਲੈਣ ਵਾਲਾ ਜੀਵ ਉਸ ਨੂੰ ਬਿਆਨ ਨਹੀਂ ਕਰ ਸਕਦਾ। ਸੁਨ ਮੰਡਲ ਮੇ ਤੇਰਾ ਬਾਸਾ, ਤਾਥੈ ਜੋ ਮੇ ਰਹੋ ਉਦਾਸਾ। ਕਿ ਹੇ ਪ੍ਰਭੂ, ਤੇਰਾ ਨਿਵਾਸ ਪ੍ਰਭੂ ਦੇ ਸੁਨ ਮੰਡਲ ਰੂਪੀ ਨਿਜ ਘਰ ਵਿੱਚ ਹੈ, ਇਸ ਲਈ ਮੈਂ ਸੰਸਾਰ ਵਿੱਚ ਰਹਿੰਦਾ ਹੋਇਆ ਵੀ ਸੰਸਾਰ ਤੋਂ ਉਪਰਾਮ ਰਹਿੰਦਾ ਹਾਂ। ਐਸਾ ਧਿਆਨ ਧਰੋ ਬਨਵਾਰੀ, ਮਨ ਪਵਨ ਦ੍ਰਿੜ ਸੁਖਮਨ ਨਾੜੀ। ਕਿ ਹੇ ਜੀਵ, ਤੂੰ ਉਸ ਪ੍ਰਭੂ ਪਰਮਾਤਮਾ ਦਾ ਧਿਆਨ ਧਰਨਾ ਹੈ ਤਾਂ ਐਸਾ ਧਿਆਨ ਧਰ ਜਿਸ ਵਿੱਚ ਤੇਰਾ ਮਨ ਪ੍ਰਭੂ ਨਾਲ ਲੱਗ ਜਾਵੇ ਅਤੇ ਤੇਰੇ ਸਵਾਸ ਈੜਾ ਪਿੰਗਲਾ ਜਿੱਥੇ ਦੋਵੇਂ ਨਾੜੀਆਂ ਮਿਲਦੀਆਂ ਹਨ, ਸੁਖਮਨਾ ਨਾੜੀ ਭਾਵ ਦਸਵੇਂ ਦਵਾਰ ਵਿੱਚ ਪਹੁੰਚ ਜਾਣ। ਸੋਈ ਜਪ ਜਪੋ ਜੋ ਬਹੁਰ ਨ ਜਪਨਾ, ਸੋਈ ਤਪ ਤਪੋ ਜੋ ਬਹੁਰ ਨ ਤਪਨਾ। ਕਿ ਹੇ ਜੀਵ ਆਤਮਦਰਸ਼ੀ, ਗੁਰੂ ਦੀ ਸ਼ਰਨ ਗ੍ਰਹਿਣ ਕਰ, ਕਿ ਗੁਰੂ ਦੇ ਚਰਨਾਂ ਦੇ ਵਿੱਚ ਆ, ਗੁਰੂ ਦੇ ਚਰਨਾਂ ਨਾਲ ਲੱਗ। ਇਸ ਅਵਸਥਾ ਵਿੱਚ ਪਹੁੰਚ ਕੇ ਪ੍ਰਭੂ ਦਾ ਨਾਮ ਜਪੇਗਾ, ਫਿਰ ਤੈਨੂੰ ਬਾਰ-ਬਾਰ ਉਸ ਪ੍ਰਭੂ ਦਾ ਐਸਾ ਨਾਮ ਜਪਣ ਦੀ ਲੋੜ ਨਹੀਂ ਪਵੇਗੀ। ਫਿਰ ਤੈਨੂੰ ਦੁਬਾਰਾ ਤਪ ਕਰਨ ਦੀ ਜ਼ਰੂਰਤ ਵੀ ਨਹੀਂ ਪਵੇਗੀ। ਸੋਈ ਗੁਰੂ ਕਰੋ ਜੋ ਬਹੁਰ ਨ ਕਰਨਾ, ਐਸੀ ਮਰੋ ਜੋ ਬਹੁਰ ਨ ਮਰਨਾ। ਗੁਰੂ ਦਾ ਗਿਆਨ ਹੀ ਅਗਿਆਨਤਾ ਦਾ ਨਾਸ਼ ਕਰਦਾ ਹੈ ਅਤੇ ਹੋਰ ਕਿਸੇ ਦੀ ਜ਼ਰੂਰਤ ਨਹੀਂ ਰਹਿੰਦੀ। ਜਦੋਂ ਜੀਵ ਪ੍ਰਭੂ ਦਾ ਨਾਮ ਜਪ ਕੇ ਜੀਵਨ ਮੁਕਤ ਹੋ ਜਾਂਦਾ ਹੈ, ਫਿਰ ਇਸ ਤਰ੍ਹਾਂ ਦੁਬਾਰਾ ਮਰਨਾ ਨਹੀਂ ਪੈਂਦਾ। ਉਲਟੀ ਗੰਗ ਜਮਨ ਮੇ ਲਿਆਵੋ, ਬਿਨਹੀ ਜਲ ਮਜਨ ਆਵੋ। ਜਦੋਂ ਜੀਵ ਆਪਣੇ ਧਿਆਨ ਨੂੰ ਸੰਸਾਰ ਵੱਲੋਂ ਪਲਟ ਕੇ ਪ੍ਰਭੂ ਵੱਲ ਲਾਉਂਦਾ ਹੈ ਤਾਂ ਗੰਗਾ ਭਾਵ ਈੜਾ ਪਿੰਗਲਾ ਜਮਨਾ ਪਿੰਗਲਾ ਨਾੜੀ ਮਿਲ ਕੇ ਸੁਖਮਨ ਨਾੜੀ ਨਾਲ ਮਿਲਦੇ ਹਨ, ਜਿਸ ਦਾ ਇਸ ਦਸਵੇਂ ਦਵਾਰ ਰੂਪੀ ਤ੍ਰੈਣੀ ਵਿੱਚ ਪਾਣੀ ਤੋਂ ਬਗੈਰ ਹੈ ਵਿਖੇ ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ ਕਰ ਲੈਂਦਾ ਹੈ।
ਲੋਚਨ ਪਰ ਪਰ ਬਿੰਬ ਨਿਹਾਰੋ, ਜੋਤ ਵਿਚਾਰਨਾ ਔਰ ਵਿਚਾਰੋ। ਫਿਰ ਜੀਵ ਮਨ ਰੂਪੀ ਅੱਖਾਂ ਨਾਲ ਪ੍ਰਭੂ ਦੇ ਦਰਸ਼ਨ ਕਰਕੇ ਆਨੰਦ ਦਾ ਅਨੁਭਵ ਕਰਦਾ ਹੈ। ਜੀਵ ਉਸ ਜੋਤ ਵਿੱਚ ਸਮਾ ਜਾਂਦਾ ਹੈ, ਫਿਰ ਇਸ ਦੇ ਹੋਰ ਸਾਰੇ ਵਿਚਾਰ ਖਤਮ ਹੋ ਜਾਂਦੇ ਹਨ। ਪਿੰਡ ਪਰੇ ਜੀਵ ਜਿਸ ਘਰ ਜਾਤਾ, ਸ਼ਬਦ ਅਤੀਤ ਅਨਾਹਦ ਰਾਤਾ। ਸਰੀਰ ਰੂਪੀ ਪਿੰਡ ਵਿੱਚ ਬਿਰਾਜਮਾਨ ਪ੍ਰਭੂ ਨਾਲ ਮਿਲ ਕੇ ਜੀਵ ਉਸ ਬੇਗਮਪੁਰੇ ਭਾਵ ਨਿਜ ਘਰ ਵਿੱਚ ਜਾਂਦਾ ਹੈ। ਫਿਰ ਇਹ ਜੀਵ ਵਾਸਤਵਿਕ ਇੱਕ ਰਸ ਪ੍ਰਭੂ ਦੇ ਨਾਮ ਦੇ ਵਿੱਚ ਰੰਗਿਆ ਜਾਂਦਾ ਹੈ। ਜਾ ਪਰ ਕਿਰਪਾ ਸੋਈ ਪਲ ਜਾਣੈ, ਗੂੰਗੋ ਸਾਕਰ ਕਹਾਂ ਬਖਾਨੈ। ਕਿ ਜਿਸ ਜੀਵ ਤੇ ਪ੍ਰਭੂ ਦੀ ਕਿਰਪਾ ਹੁੰਦੀ ਹੈ, ਉਹ ਪ੍ਰਭੂ ਦੇ ਪਰਮ ਆਨੰਦ ਨੂੰ ਜਾਣਦਾ ਹੈ। ਜਿਵੇਂ ਗੂੰਗਾ ਜੀਵ ਸ਼ੱਕਰ ਖਾ ਕੇ ਉਸ ਦਾ ਸਵਾਦ ਬਿਆਨ ਨਹੀਂ ਕਰ ਸਕਦਾ, ਇਸੇ ਪ੍ਰਕਾਰ ਪ੍ਰਭੂ ਦਾ ਆਨੰਦ ਲੈਣ ਵਾਲਾ ਜੀਵ ਉਸ ਨੂੰ ਬਿਆਨ ਨਹੀਂ ਕਰ ਸਕਦਾ। ਸੁਨ ਮੰਡਲ ਮੇ ਤੇਰਾ ਬਾਸਾ, ਤਾਥੈ ਜਾਉ ਮੇ ਰਹੋ ਉਦਾਸਾ। ਕਿ ਹੇ ਪ੍ਰਭੂ, ਤੇਰਾ ਨਿਵਾਸ ਪ੍ਰਭੂ ਦੇ ਸੁਨ ਮੰਡਲ ਰੂਪੀ ਨਿਜ ਘਰ ਵਿੱਚ ਹੈ, ਇਸ ਲਈ ਮੈਂ ਸੰਸਾਰ ਵਿੱਚ ਰਹਿੰਦਾ ਹੋਇਆ ਵੀ ਸੰਸਾਰ ਤੋਂ ਉਪਰਾਮ ਰਹਿੰਦਾ ਹਾਂ। ਕਹੇ ਰਵਿਦਾਸ ਨਿਰੰਜਨ ਤਿਉ ਜਿਸ ਘਰ ਜਾਉ ਹਉ ਬਹੁਰ ਨ ਆਉ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਥਨ ਕਰਦੇ ਹਨ ਕਿ ਮੈਂ ਮਾਇਆ ਤੋਂ ਰਹਿਤ ਪ੍ਰਭੂ ਨੂੰ ਧਿਆਉਂਦਾ ਹਾਂ। ਜਿਸ ਘਰ ਵਿੱਚ, ਜਿਸ ਪ੍ਰਭੂ ਦੇ ਨਿੱਜ ਘਰ ਵਿੱਚ ਜਾਣ ਕਰਕੇ ਮੈਂ ਹੋਰ ਪਾਸੇ ਕਿਸੇ ਨਹੀਂ ਜਾਂਦਾ ਹਾਂ। ਭਾਵ ਮੈਂ ਉਸ ਪ੍ਰਭੂ ਦਾ ਸਿਮਰਨ ਕਰਕੇ ਉਸ ਵਿੱਚ ਭੇਦ ਹੋ ਗਿਆ, ਮੈਂ ਸੰਸਾਰ ਵਿੱਚ ਫਿਰ ਜਨਮ ਲੈ ਕੇ ਨਹੀਂ ਆਵਾਂਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੀਵ ਤੇ ਅਪਾਰ ਅਪਾਰ ਕਿਰਪਾ ਕਰਦੇ ਹਨ ਕਿ ਹੇ ਜੀਵ, ਉਸ ਪ੍ਰਭੂ ਦਾ ਨਾਮ ਸਿਮਰਨ ਕਰਕੇ ਤੂੰ ਉਸ ਪ੍ਰਭੂ ਪ੍ਰਮਾਤਮਾ ਦੇ ਨਿੱਜ ਘਰ ਨੂੰ ਜਾਣ ਲੈ ਤੇ ਆਪਣਾ ਜੀਵਨ ਸਫਲਾ ਕਰ ਲੈ। ਜੈ ਗੁਰਦੇਵ।